ਕੀ ਤੁਸੀਂ ਕਦੇ ਸੋਚਿਆ ਕਿ ਕੁਝ ਲੋਕ ਕਿੰਨਾ ਮਰਜ਼ੀ ਖਾ ਲੈਣ, ਉਹਨਾਂ ਦੇ ਸਰੀਰ ਤੇ ਫੈਟ ਚੜਦਾ ਹੀ ਨਹੀਂ, ਲੇਕਿਨ ਕੁਝ ਲੋਕ ਚਾਹੇ ਹਵਾ ਹੀ ਖਾ ਲੈਣ, ਉਹਨਾਂ ਦੇ ਸਰੀਰ ਤੇ ਚਰਬੀ ਜਮ੍ਹਾਂ ਹੋ ਜਾਂਦੀ ਹੈਗੀ ਹੈ? ਕੀ ਤੁਸੀਂ ਫਾਈਂਡ ਕੀਤਾ ਕਿ ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਕੀ ਹੋਵੇਗਾ? ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਦਾ ਕਾਰਨ ਵੀ ਦੱਸਾਂਗੀ ਤੇ ਤੁਸੀਂ ਇਸ ਨੂੰ ਕਿਵੇਂ ਠੀਕ ਕਰਨਾ ਹੈਗਾਗਾ। ਮੈਂ ਵੀ ਇਸ ਨੂੰ ਠੀਕ ਕਰਕੇ ਆਪਣਾ ਵਜ਼ਨ ਘਟਾਇਆ ਸੀਗਾ, ਜੋ ਕਿ ਮੈਨੂੰ ਪਿਛਲੀਆਂ ਵੀਡੀਓਜ਼ ਤੋਂ ਫੋਲੋ ਕਰ ਰਹੇ ਆ ਉਹਨਾਂ ਨੂੰ ਇਹ ਚੀਜ਼ ਪਤਾ ਵੀ ਹੋਵੇਗੀ। ਤਾਂ ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਜੇਕਰ ਆਪਾਂ ਗੱਲ ਕਰੀਏ ਤਾਂ ਆਪਣੇ ਸਰੀਰ ਤੇ ਚਰਬੀ ਚੜਨ ਦਾ ਸਭ ਤੋਂ ਵੱਡਾ ਕਾਰਨ ਕੀ ਹੁੰਦਾ ਹੈਗਾ? ਆਪਣਾ metabolism. ਤਾਂ metabolism ਜਿਹੜਾ ਹੈਗਾ ਮੁੱਖ ਰੋਲ ਪਲੇ ਕਰਦਾ ਹੈਗਾ ਆਪਣੇ ਸਰੀਰ ਤੇ ਚਰਬੀ ਚੜੂਗੀ ਜਾਂ ਨਹੀਂ ਚੜੂਗੀ। ਤਾਂ ਕੀ ਹੈਗਾ ਇਹ metabolism? ਤਾਂ metabolism ਆਪਣੇ ਸਰੀਰ ਦੇ ਵਿੱਚ ਜਿਹੜਾ ਵੀ ਆਪਾਂ ਕੋਈ ਵੀ ਭੋਜਨ ਖਾਂਦੇ ਹੈਗੇ ਆ ਤਾਂ ਉਹਨੂੰ ਡਾਈਜੈਸਟ ਕਰਦਾ ਹੈਗਾ। ਤਾਂ ਜੇਕਰ ਆਪਣਾ metabolism ਤੇਜ਼ ਹੈਗਾਗਾ ਤਾਂ ਆਪਣੇ ਸਰੀਰ ਤੇ ਚਰਬੀ ਨਹੀਂ ਚੜਦੀ, ਭੋਜਨ ਜਿਹੜਾ ਹੈਗਾ ਜਲਦੀ ਡਾਈਜੈਸਟ ਹੁੰਦਾ। ਤੇ ਜੇਕਰ metabolism ਸਲੋ ਹੈਗਾਗਾ, ਫੂਡ ਦੇ ਪਚਣ ਦੀ ਪ੍ਰੋਸੈਸ ਵੀ ਸਲੋ ਹੋਊਗੀ ਤੇ ਆਪਣੇ ਸਰੀਰ ਦੇ ਵਿੱਚ ਚਰਬੀ ਦੇ ਰੂਪ ਦੇ ਵਿੱਚ ਉਹ ਸਟੋਰ ਵੀ ਹੋ ਸਕਦਾ ਹੈਗਾਗਾ। ਤਾਂ ਹੁਣ ਚੈੱਕ ਕਿਵੇਂ ਕਰੀਏ ਕਿ ਤੁਹਾਡਾ metabolism ਫਾਸਟ ਹੈ ਕਿ ਸਲੋ? ਜਿਨ੍ਹਾਂ ਦਾ metabolism ਫਾਸਟ ਹੋਊਗਾ ਉਹਨਾਂ ਨੂੰ ਜਲਦੀ ਹੀ ਭੁੱਖ ਲੱਗੂਗੀ, ਤਾਂ ਉਹ ਐਨਰਜੀ ਦੇ ਵਿੱਚ ਰਹਿਣਗੇ, ਥੱਕਿਆ ਮਹਿਸੂਸ ਨਹੀਂ ਕਰਨਗੇ, ਕੁਝ ਮਰਜ਼ੀ ਖਾਣ ਈਜ਼ੀਲੀ ਡਾਈਜੈਸਟ ਹੋ ਜਾਊਗਾ ਤੇ ਫੈਟ ਦੇ ਰੂਪ ਦੇ ਵਿੱਚ ਸਟੋਰ ਨਹੀਂ ਹੋਊਗਾ। ਦੂਸਰਾ, ਜਿਨ੍ਹਾਂ ਦਾ slow metabolism ਹੈਗਾਗਾ ਉਹਨਾਂ ਦਾ ਪੇਟ ਲੰਬਾ ਟਾਈਮ ਤੱਕ ਉਹਨਾਂ ਨੂੰ ਫੁੱਲਿਆ ਜਿਹਾ ਵੀ ਲੱਗੇਗਾ, ਬਲੋਟਿੰਗ ਦੀ ਪ੍ਰੋਬਲਮ ਹੋ ਸਕਦੀ ਹੈਗੀ ਆ, ਕੁਝ ਵੀ ਖਾਣਗੇ ਉਹ ਚਰਬੀ ਦੇ ਰੂਪ ਦੇ ਵਿੱਚ ਸਟੋਰ ਹੋਣਾ ਉਹਨਾਂ ਨੂੰ ਸਟਾਰਟ ਹੋ ਜਾਏਗਾ ਤੇ ਕਾਫੀ ਥੱਕਿਆ ਵੀ ਉਹ ਮਹਿਸੂਸ ਕਰਨਗੇ। ਜੇਕਰ ਤੁਹਾਡਾ metabolism ਸਲੋ ਹੈਗਾ, ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਮੈਂ ਤੁਹਾਡੇ ਲਈ ਕੁਝ ਰੂਲਸ ਲੈ ਕੇ ਆਈ ਹਾਂ ਜਿਨ੍ਹਾਂ ਨੂੰ ਫੋਲੋ ਕਰਕੇ metabolism ਨੂੰ ਆਪਾਂ ਬੂਸਟ ਕਰ ਸਕਦੇ ਹੈਗੇ ਆ। ਤਾਂ ਸਭ ਤੋਂ ਵੱਡਾ ਚੇਂਜ ਆਪਾਂ ਲੈ ਕੇ ਆਉਣਾ ਹੈਗਾ ਆਪਣੀ ਡਾਈਟ ਦੇ ਵਿੱਚ। ਆਪਾਂ ਕਿਹਨੂੰ ਐਡ ਕਰਨਾ? ਪ੍ਰੋਟੀਨ ਰਿਚ ਫੂਡ ਖਾਣਾ ਹੈਗਾਗਾ। ਪ੍ਰੋਟੀਨ ਰਿਚ ਫੂਡ ਕੀ ਕਰਦਾ? ਆਪਣੇ metabolism ਨੂੰ ਬੂਸਟ ਕਰਦਾ ਹੈਗਾਗਾ, ਜਿਸ ਕਰਕੇ ਕਿ ਆਪਣੇ ਫੈਟ ਮਤਲਬ ਸਰੀਰ ਦੇ ਵਿੱਚ ਚਰਬੀ ਦੀ ਸਟੋਰ ਨਹੀਂ ਹੁੰਦੀ। ਦੂਸਰਾ, ਆਪਾਂ ਪਾਣੀ ਜ਼ਿਆਦਾ ਪੀਣਾ ਹੈਗਾਗਾ, ਮਤਲਬ ਕਿ ਜੇਕਰ ਤੁਸੀਂ ਖਾਣਾ ਖਾ ਰਹੇ ਆ ਤਾਂ ਤੋਂ ਅੱਧਾ ਘੰਟਾ ਪਹਿਲਾਂ ਕੋਸਾ ਜਿਹਾ ਪਾਣੀ ਪੀ ਲਓ, ਠੀਕ ਹੈ ਜੀ। ਤਾਂ ਦਿਨ ਦੇ ਵਿੱਚ 8 ਤੋਂ 10 ਗਲਾਸ ਆਪਾਂ ਜ਼ਰੂਰ ਪੀਣੇ ਹੈਗੇ ਆ। ਤੇ ਅਗਲਾ ਸਭ ਤੋਂ ਇੰਪੋਰਟੈਂਟ ਤੁਸੀਂ ਕੀ ਕਰਨਾ, ਗ੍ਰੀਨ ਟੀ ਨੂੰ ਆਪਣੇ ਰੂਟੀਨ ਦੇ ਵਿੱਚ ਸ਼ਾਮਲ ਕਰਨਾ ਹੈਗਾ। ਤਾਂ ਦਿਨ ਦੇ ਵਿੱਚ ਇੱਕ ਜਾਂ ਦੋ ਵਾਰੀ ਜਿਹੜੀ ਹੈਗੀ ਹੈ ਗ੍ਰੀਨ ਟੀ ਜ਼ਰੂਰ ਪੀਓ। ਤੇ ਅਗਲਾ ਸਭ ਤੋਂ ਇੰਪੋਰਟੈਂਟ, ਜੇਕਰ ਤੁਸੀਂ ਸਵੇਰ ਖਾਲੀ ਪੇਟ ਬਲੈਕ ਕਾਫੀ ਨੂੰ ਸ਼ਾਮਲ ਕਰ ਸਕਦੇ ਹੈਗੇ ਆ ਤਾਂ ਆਪਣੇ ਰੂਟੀਨ ਦੇ ਵਿੱਚ ਉਹ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈਗਾ, ਜੋ ਕਿ ਲਿਵਰ ਦੀ ਸਫਾਈ ਵੀ ਕਰੂਗਾ, ਤੁਹਾਡੇ metabolism ਨੂੰ ਬੂਸਟ ਵੀ ਕਰੇਗਾ। ਤੇ ਸਭ ਤੋਂ ਇੰਪੋਰਟੈਂਟ, ਤੁਸੀਂ ਕੀ ਕਰਨਾ, ਆਪਣੇ ਰੂਟੀਨ ਦੇ ਵਿੱਚ ਐਕਸਰਸਾਈਜ਼ ਕਰਨੀ ਹੈਗੀ ਆ। ਹਾਈ ਸਟਰੈਂਥ ਵਾਲੀ ਐਕਸਰਸਾਈਜ਼ ਸ਼ਾਮਲ ਕਰੋ, ਵਾਕ ਸ਼ਾਮਲ ਕਰੋ, ਰਨਿੰਗ ਸ਼ਾਮਲ ਕਰੋ ਤੇ ਹੋਰ ਵੀ ਤੁਸੀਂ ਹਲਕੀਆਂ ਫੁਲਕੀਆਂ ਐਕਸਰਸਾਈਜ਼ ਸ਼ਾਮਲ ਕਰਕੇ ਆਪਣੀ metabolism ਨੂੰ ਬੂਸਟ ਕਰ ਸਕਦੇ ਆ, ਫੈਟ ਨੂੰ ਆਪਣੀ ਬਾਡੀ ਤੋਂ ਬਿਲਕੁਲ ਉਡਾ ਸਕਦੇ ਹੈਗੇ ਆ। ਤਾਂ ਇਹਨਾਂ ਰੂਲਸ ਨੂੰ ਫੋਲੋ ਕਰਕੇ ਦੇਖੋ, metabolism boost ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।